ਮਹਾਂਪੁਰਸ਼ਾਂ ਕੋਲ ਇੱਕ ਮਾਈ ਆਈ, ਇੱਕ ਦਿਨ ਮੈਂ ਕਥਾ ਕੀਤੀ, ਉਹ ਨੈੱਟ ਉੱਤੇ ਵੀ ਪਾਈ ਹੈ। ਉਸ ਮਾਈ ਨੇ ਆ ਕੇ ਨਾ ਸੰਗਤ ਵਿੱਚ ਬੈਠੀ ਰੋਣ ਲੱਗ ਪਈ ਤੇ ਬਾਬਾ ਜੀ ਬਹੁਤ ਬਿਰਧ ਸਰੀਰ ਸੀ। ਉਹ ਮਹਾਂਪੁਰਸ਼ ਪੁੱਛਣ ਲੱਗ ਪਏ ਸੇਵਾਦਾਰ ਨੂੰ, ਕਹਿੰਦੇ ਪਰਮਜੀਤ ਤੇ ਕੀ ਕਹਿੰਦੀ ਹੈ ਮਾਈ, ਰੋਂਦੀ ਕਿਉਂ ਹੈ? ਉਹਨੇ ਪੁੱਛਿਆ ਉੱਠ ਕੇ, ਕਹਿੰਦੀ ਬੀਬਾ ਵੀ ਰੋਂਦੇ ਕਿਉਂ ਬਾਬਾ ਜੀ ਪੁੱਛਦੇ? ਉਹ ਕਹਿੰਦੀ ਮਹਾਂਪੁਰਸ਼ੋ ਮੇਰਾ ਇੱਕੋ ਇੱਕ ਲੜਕਾ ਹੈ, ਉਹ ਜੇਲ੍ਹ ਵਿੱਚ ਚਲਾ ਗਿਆ, ਜ਼ਮਾਨਤ ਨਹੀਂ ਹੁੰਦੀ, ਦੋ ਵਾਰ ਜ਼ਮਾਨਤ ਲਾਈ ਹੈ, ਰੱਦ ਹੋ ਗਈ ਹੈ। ਤਾਂ ਉਹ ਫਿਰ ਸੇਵਾਦਾਰ ਬਾਬਾ ਜੀ ਨੂੰ ਕਹਿੰਦੇ, ਕਹਿੰਦੇ ਬਾਬਾ ਜੀ ਇਹਦਾ ਇੱਕੋ ਇੱਕ ਲੜਕਾ ਉਹ ਜੇਲ੍ਹ ਵਿੱਚ ਹੈ ਤੇ ਕਹਿੰਦੀ ਵੀ ਨਿਆਣੇ ਨਿੱਕੇ ਨਿੱਕੇ ਨੇ, ਉਹ ਜੇਲ੍ਹ 'ਚ ਚਲਾ ਗਿਆ ਤੇ ਜ਼ਮਾਨਤ ਨਹੀਂ ਹੁੰਦੀ ਬਾਬਾ ਜੀ, ਦੋ ਵਾਰ ਰੱਦ ਹੋ ਗਈ। ਕਹਿੰਦੇ ਭਾਈ ਉਹ ਪੁੱਛ ਕੋਈ ਮਾੜਾ ਕਰਮ ਕੀਤਾ, ਕਿਉਂ ਜੇਲ੍ਹ 'ਚ ਚਲਾ ਗਿਆ, ਕੋਈ ਕ੍ਰਾਈਮ ਕੀਤਾ? ਤਾਂ ਮਾਈ ਨੂੰ ਪੁੱਛਿਆ, ਕਹਿੰਦੇ ਬਾਬਾ ਜੀ ਪੁੱਛਦੇ ਵੀ ਕਿਹੜੀ ਗੱਲ ਕਰਕੇ ਜੇਲ੍ਹ ਗਿਆ, ਉਤੋਂ ਖੋਣਾ ਸੀ। ਤੇ ਨਾਲ ਉਹ ਸੇਵਾਦਾਰ ਕਹਿੰਦਾ ਬੀਬੀ ਝੂਠ ਨਾ ਬੋਲੀ, ਸੱਚ ਕਹਿੰਦੀ ਹੁਣ, ਕਿਉਂਕਿ ਜਿਹੜੀਆਂ ਦੁਨਿਆਵੀ ਅਦਾਲਤਾਂ ਨੇ ਉੱਥੇ ਝੂਠ ਚੱਲਦਾ, ਉੱਥੇ ਝੂਠੀਆਂ ਗਵਾਹੀਆਂ ਹੋ ਜਾਂਦੀਆਂ ਨੇ, ਝੂਠੇ ਵਕੀਲ ਹੋ ਜਾਂਦੇ ਨੇ, ਝੂਠੇ ਬਿਆਨ ਹੋ ਜਾਂਦੇ ਨੇ। ਬੀਬੀ ਇੱਥੇ ਹੁਣ ਝੂਠ ਨਾ ਬੋਲ ਦੇਈਂ, ਜੋ ਤੇਰੇ ਲੜਕੇ ਨੇ ਕੀਤਾ ਉਹ ਦੱਸ ਦੇਈਂ। ਤੇ ਉਹ ਮਾਈ ਨੇ ਦੱਸ ਦਿੱਤਾ, ਕਹਿੰਦੀ ਬਾਬਾ ਜੀ ਉਹਦੇ ਨਾਲ ਦਾ ਕੋਈ ਉਹਦਾ ਮਿੱਤਰ ਹੈ, ਉਹਨੇ ਕੋਈ ਕਤਲ ਕੀਤਾ ਹੋਇਆ, ਉਹਨਾਂ ਕੋਲੋਂ ਕਤਲ ਹੋਇਆ, ਉਹ ਜੇਲ੍ਹ 'ਚ ਹੈ, ਮੇਰੇ ਲੜਕੇ ਨੇ ਜ਼ਮਾਨਤ ਦਿੱਤੀ ਹੈ ਤੇ ਜ਼ਮਾਨਤ ਮੇਰੇ ਮੁੰਡੇ ਨੇ ਗਲਤ ਦੇਤੀ ਹੈ, ਮੇਰੇ ਲੜਕੇ ਕੋਲ ਜ਼ਮੀਨ ਨਹੀਂ ਹੈ, ਉਹਨੇ ਕਿਸੇ ਦੇ ਕਹਿਣ ਤੇ ਜ਼ਮੀਨ ਦੀ ਝੂਠੀ ਫਰਦ ਆਪਣੇ ਨਾਮ ਬਣਵਾ ਲਈ ਹੈ, ਉਹ ਫਰਦ ਲਾ ਕੇ ਅਦਾਲਤ ਵਿੱਚ ਦੇਤੀ, ਬਾਅਦ ਵਿੱਚ ਤਫਤੀਸ਼ ਹੋ ਗਈ, ਜ਼ਮੀਨ ਤਾਂ ਹੈ ਹੀ ਨਹੀਂ ਸੀ ਸਾਡੇ ਮੁੰਡੇ ਦੇ ਨਾਮ, ਝੂਠੀ ਫਰਦ ਲਾ ਕੇ ਝੂਠੀ ਜ਼ਮਾਨਤ ਦੇਣ ਦੇ ਦੋਸ਼ ਵਿੱਚ ਜੱਜ ਨੇ ਉਹਨੂੰ ਵੀ ਸਜ਼ਾ ਕਰਤੀ ਹੈ ਤੇ ਨਾਲ ਥੱਲੇ ਲਾਲ ਪੈਨ ਨਾਲ ਪਤਾ ਨਹੀਂ ਕੀ ਲਿਖਤਾ, ਜ਼ਮਾਨਤ ਨਹੀਂ ਹੋ ਰਹੀ। ਕਿਉਂ ਬਾਹਰ ਕਿਸੇ ਨਾਲ ਚਾਰ ਸੌ ਵੀਹ ਕਰੇ ਜੱਜ ਉਹਦੀ ਤਾਂ ਸਜ਼ਾ ਦਿੰਦਾ, ਜੇ ਜੱਜ ਨਾਲ ਹੀ ਕੋਈ ਚਾਰ ਸੌ ਵੀਹ ਕਰੇ ਤਾਂ ਕਿੰਨਾ ਵੱਡਾ ਕ੍ਰਾਈਮ ਹੋਣਾ ਜਿਹੜਾ ਬੰਦਾ ਝੂਠੀ ਫਰਦ ਬਣਾ ਕੇ ਜ਼ਮਾਨਤ ਦੇ ਰਿਹਾ। ਉਹ ਲਾਲ ਪੈਨ ਨਾਲ ਜੱਜ ਨੇ ਜੀ ਕੁਛ ਲਿਖਤ ਹੈ, ਜ਼ਮਾਨਤ ਨਹੀਂ ਹੋ ਰਹੀ। ਤਾਂ ਮਹਾਂਪੁਰਸ਼ ਕਹਿੰਦੇ ਅੱਛਾ, ਹੱਸ ਪਏ, ਬਜ਼ੁਰਗ ਸੀ, ਕਹਿੰਦੇ ਸੁਣ ਲਾ ਬਈ ਸੇਵਾਦਾਰ ਨੂੰ, ਕਹਿੰਦੇ ਸੁਣ ਲਓ ਬਈ ਪਰਮਜੀਤ ਸੁਣ ਲਓ, ਕਹਿੰਦੇ ਭਾਈ ਝੂਠਿਆਂ ਦੀ ਜ਼ਮਾਨਤ ਤਾਂ ਇੱਥੇ ਵੀ ਨਹੀਂ ਚੱਲਦੀ, ਉੱਥੇ ਕਿਵੇਂ ਚੱਲੇਗੀ? ਝੂਠੇ ਬੰਦਿਆਂ ਦੀ ਜ਼ਮਾਨਤ, ਕਹਿੰਦੇ ਭਾਈ ਝੂਠਿਆਂ ਦੀ ਜਾਮਣੀ ਤਾਂ ਇੱਥੇ ਵੀ ਨਹੀਂ ਚੱਲਦੀ, ਉੱਥੇ ਕਿਵੇਂ ਚੱਲੇਗੀ?
ਭਾਵ ਜੇ ਕੋਈ ਬੰਦਾ ਝੂਠੀ ਜ਼ਮਾਨਤ ਦਿੰਦਾ, ਉਹਦੀ ਜ਼ਮਾਨਤ ਨਾਲ ਤਾਂ ਦੁਨੀਆ ਦੀ ਅਦਾਲਤ 'ਚੋਂ ਬੰਦਾ ਨਹੀਂ ਛੁੱਟਦਾ, ਰੱਬ ਦੀ ਦਰਗਾਹ 'ਚੋਂ ਕਿਵੇਂ ਛੁੱਟ ਸਕਦਾ? ਇਹਦਾ ਮਤਲਬ ਉੱਥੇ ਵੀ ਕਿਸੇ ਸੱਚੇ ਦੀ ਜ਼ਮਾਨਤ ਚਾਹੀਦੀ ਹੈ, ਉੱਥੇ ਵੀ ਕਿਸੇ ਭਗਤੀ ਵਾਲੇ ਦੀ ਜ਼ਮਾਨਤ ਚੱਲਦੀ ਹੈ, ਆਮ ਬੰਦੇ ਦੀ ਨਹੀਂ। ਤੇ ਜਦੋਂ ਸਾਧ ਸੰਗਤ ਮਹਾਂਪੁਰਸ਼ ਏਦਾਂ ਗੱਲ ਕਰਕੇ ਹੱਸ ਪਏ, ਕਹਿੰਦੇ ਲਓ ਬਈ ਦੇਖ ਲਓ, ਉੱਥੇ ਕਿਵੇਂ ਜ਼ਮਾਨਤ ਚੱਲੇਗੀ, ਇੱਥੇ ਵੀ ਝੂਠਿਆਂ ਦੀ ਨਹੀਂ ਚੱਲਦੀ, ਉੱਥੇ ਕਿਵੇਂ ਚੱਲ ਸਕਦੀ ਹੈ? ਕਹਿੰਦੇ ਹਾਂ ਮਹਾਰਾਜ ਇਹ ਤਾਂ ਹੈ। ਤਾਂ ਉਹ ਗੱਲਾਂ ਕਰਦੇ ਕਰਦੇ ਮਹਾਂਪੁਰਸ਼ ਹੋਰ ਗੱਲਾਂ ਕਰਨ ਲੱਗ ਪਏ, ਉਹ ਮਾਈ ਵਾਲੀ ਗੱਲ ਰਹਿ ਗਈ, ਸੰਗਤ ਹੋਰ ਆ ਗਈ। ਉਹ ਮਾਈ ਸੋਚਦੀ ਰਹੀ ਵੀ ਮੇਰੇ ਬਾਰੇ ਕੁਛ ਵੀ ਨਹੀਂ ਦੱਸਿਆ ਵੀ ਜ਼ਮਾਨਤ ਲਾ ਦਿਓ ਜਾਂ ਨਾ ਲਾਓ, ਜਾਂ ਤੁਹਾਡਾ ਮੁੰਡਾ ਛੁੱਟ ਜਾਏਗਾ ਜਾਂ ਨਹੀਂ ਛੁੱਟੇਗਾ, ਕੋਈ ਗੱਲ ਹੀ ਨਹੀਂ ਕੀਤੀ। ਸੰਗਤ ਬਹੁਤ ਆ ਗਈ, ਹੋਰ ਬੈਠੇ ਰਹੋ, ਮਾਈ ਚਲੀ ਗਈ। ਅਗਲੇ ਦਿਨ ਫਿਰ ਆ ਗਈ। ਅਗਲੇ ਦਿਨ ਮਹਾਂਪੁਰਸ਼ਾਂ ਦਰਵਾਜ਼ਾ ਨਾ ਖੋਲ੍ਹਿਆ, ਬਾਹਰ ਹੀ ਨਾ ਆਏ। ਤੀਜੇ ਦਿਨ ਫਿਰ ਦੋ ਕੇਲਿਆਂ ਦੀਆਂ ਦਰਜਣਾਂ ਚੱਕੀਆਂ ਹੋਈਆਂ, ਕੇਲੇ ਚੁੱਕ ਕੇ ਫਿਰ ਆ ਗਈ। ਤੇ ਜਦੋਂ ਆ ਕੇ ਫਿਰ ਬੈਠੀ ਤਾਂ ਮਹਾਂਪੁਰਸ਼ ਬਾਹਰ ਸੰਗਤ 'ਚ ਆਏ। ਆਉਂਦਿਆਂ ਸੇਵਾਦਾਰ ਨੂੰ ਕਹਿੰਦੇ ਵੀ ਪੁੱਛ ਪਰਮਜੀਤ, ਇਹ ਮਾਈ ਕਿਉਂ ਆਈ ਜਾਂਦੀ ਰੋਜ਼, ਇਹ ਮਾਈ ਰੋਜ਼ ਕਿਉਂ ਆਉਂਦੀ ਹੈ? ਤਾਂ ਫਿਰ ਉਹ ਮਾਈ ਨੂੰ ਪੁੱਛਿਆ, ਕਹਿੰਦੇ ਬੀਬੀ ਬਾਬਾ ਜੀ ਕਹਿੰਦੇ ਤੂੰ ਰੋਜ਼ ਕਿਉਂ ਆਉਂਦੀ ਹੈ? ਉਹ ਕਹਿੰਦੀ ਬਾਬਾ ਜੀ ਮੈਂ ਪਰਸੋਂ ਵੀ ਆਈ ਸੀ, ਕੱਲ੍ਹ ਤਾਂ ਫਿਰ ਦਰਸ਼ਨ ਨਹੀਂ ਹੋਏ, ਪਰਸੋਂ ਤਾਂ ਕੋਈ ਗੱਲ ਹੀ ਨਹੀਂ ਹੋਈ, ਮੇਰਾ ਮੁੰਡਾ ਜੇਲ੍ਹ ਵਿੱਚ ਹੈ, ਜ਼ਮਾਨਤ ਰੱਦ ਹੋ ਗਈ ਦੋ ਵਾਰ, ਫਿਰ ਬਾਅਦ ਵਿੱਚ ਬਾਬਾ ਜੀ ਬੋਲੇ ਨਹੀਂ, ਕੁਝ ਕਿਹਾ ਨਹੀਂ। ਤੇ ਸੇਵਾਦਾਰ ਕਹਿੰਦੇ ਬਾਬਾ ਜੀ ਉਹ ਪਰਸੋਂ ਵਾਲੀ ਮਾਈ ਹੈ ਜਿਹਦਾ ਮੁੰਡਾ ਜੇਲ੍ਹ ਵਿੱਚ ਹੈ, ਜ਼ਮਾਨਤ ਨਹੀਂ ਹੁੰਦੀ। ਤਾਂ ਮਹਾਂਪੁਰਸ਼ ਕਹਿੰਦੇ ਫਿਰ ਇਹਨੂੰ ਕਹਿ ਉਹ ਕੰਮ ਤਾਂ ਪਰਸੋਂ ਹੀ ਹੋ ਗਿਆ, ਹੁਣ ਕੀ ਲੈਣ ਆਈ ਹੈ? ਕੰਮ ਤਾਂ ਪਰਸੋਂ ਹੀ ਹੋ ਗਿਆ, ਹੁਣ ਕੀ ਲੈਣ ਆਈ ਹੈ? ਉਹ ਮਾਈ ਬੜੀ ਹੈਰਾਨ ਹੈ ਵੀ ਮਹਾਂਪੁਰਸ਼ ਤਾਂ ਬੋਲੇ ਹੀ ਨਹੀਂ, ਨਾ ਉਹਨਾਂ ਕਿਹਾ ਵੀ ਜ਼ਮਾਨਤ ਹੋ ਜਾਣੀ ਹੈ, ਨਾ ਉਹਨਾਂ ਕਿਹਾ ਜ਼ਮਾਨਤ ਦੁਬਾਰਾ ਲਾ ਦਿਓ, ਨਾ ਉਹਨਾਂ ਕਿਹਾ ਵੀ ਕੋਈ ਗੱਲ ਨਹੀਂ ਫਿਕਰ ਨਾ ਕਰੋ, ਕਿਹਾ ਹੀ ਨਹੀਂ ਕੁਛ। ਉਹ ਮਾਈ ਕਹਿੰਦੀ ਸੇਵਾਦਾਰ ਨੂੰ, ਕਹਿੰਦੀ ਪਰਸੋਂ ਤਾਂ ਕਿਹਾ ਹੀ ਨਹੀਂ ਕੁਛ, ਮੇਰੇ ਲੜਕੇ ਬਾਰੇ ਪਰਸੋਂ ਤਾਂ ਬੋਲੇ ਨਹੀਂ ਕੁਝ ਮਹਾਂਪੁਰਸ਼। ਤੇ ਸਾਧ ਸੰਗਤ ਉਹ ਸੇਵਾਦਾਰ ਕੋਲ ਰਹਿਣ ਵਾਲਾ ਕਹਿੰਦਾ ਮਾਈ ਬਸ ਹੁਣ ਚੁੱਪ ਹੀ ਕਰ ਜਾ, ਜੇ ਮਹਾਂਪੁਰਸ਼ਾਂ ਕਹਿ ਦਿੱਤਾ ਨਾ ਵੀ ਇਹਨੂੰ ਤਾਂ ਪਰਸੋਂ ਹੀ ਕੰਮ ਹੋ ਗਿਆ, ਹੁਣ ਚੁੱਪ ਕਰ ਜਾ, ਹੁਣ ਨਾ ਪੁੱਛੀ, ਇਹ ਜੋ ਹੋ ਗਿਆ ਉਹੀਓ ਜਾਣਦੇ ਨੇ ਜਾਂ ਰੱਬ ਜਾਣਦਾ। ਕੀ ਹੋ ਗਿਆ ਉਹੀਓ ਜਾਣਦੇ ਨੇ ਜਾਂ ਫਿਰ ਰੱਬ ਜਾਣਦਾ, ਇਹਦੇ ਬਾਰੇ ਨਹੀਂ ਭੇਦ ਵੇ ਕੀ ਹੋ ਗਿਆ। ਕਹਿ ਦਿੱਤਾ ਵੇ ਪਰਸੋਂ ਕੰਮ ਹੋ ਗਿਆ, ਹੁਣ ਤੂੰ ਚੁੱਪ ਕਰ ਜਾ, ਦੁਬਾਰਾ ਨਾ ਪੁੱਛੀ। ਮੈਂ ਕਈ ਵਾਰ ਬੇਨਤੀ ਕਰਦਾ ਹੁੰਦਾ, ਜਾਂ ਤਾਂ ਸਾਧੂ ਦੀ ਸੰਗਤ ਨਾ ਕਰੋ, ਜੇ ਸੰਗਤ ਕਰਨੀ ਇੱਕ ਪੜ੍ਹਾਈ ਜ਼ਰੂਰ ਪੜ੍ਹ ਕੇ ਜਾਇਓ, ਸੱਤ ਬਚਨ ਸੱਤ ਬਚਨ ਸੱਤ ਬਚਨ, ਮੋਹਰੇ ਆਰਗੂਮੈਂਟ ਨਾ ਕਰਿਓ। ਹੋ ਸਕਦਾ ਦੋ ਦੂਣਾ ਚਾਰ ਦੀ ਬਜਾਏ ਇੱਥੇ ਪੰਜ ਵੀ ਹੋ ਜਾਂਦੇ ਨੇ, ਇੱਥੇ ਕੋਈ ਗਣਿਤ ਦਾ ਹਿਸਾਬ ਕਿਤਾਬ ਨਹੀਂ, ਇਹ ਲੋਕਾਂ ਦੇ ਹਿਸਾਬ ਚ ਆਉਣ ਵਾਲੀ ਗੱਲ ਨਹੀਂ ਹੈ ਵੀ ਏਦਾਂ ਹੀ ਹੋਣਾ, ਨਹੀਂ, ਕੋਈ ਪਤਾ ਨਹੀਂ ਕਿੱਦਾਂ ਕਰ ਦੇਣਾ, ਇਹ ਉਹਨਾਂ ਨੂੰ ਪਤਾ ਹੈ।
ਇਸ ਲਈ ਕਦੇ ਵੀ ਜੇ ਸਾਧੂ ਦੀ ਸੰਗਤ ਕਰਨੀ ਜਾਂ ਤਾਂ ਕਰੋ ਹੀ ਨਾ, ਅਲੱਗ ਰਹੋ ਆਪਣੇ ਤਰੀਕੇ ਨਾਲ। ਜੇ ਕਿਸੇ ਸਾਧੂ ਦੀ ਸੰਗਤ ਚ ਆਉਣਾ ਹੈ, ਫਿਰ ਪੜ੍ਹਾਈ ਪੜ੍ਹ ਕੇ ਆਓ, ਸਤ ਬਚਨ ਸਤ ਬਚਨ ਸਤ ਬਚਨ। ਬਾਬਾ ਈਸ਼ਰ ਸਿੰਘ ਜੀਆਂ ਨੂੰ ਕਿਸੇ ਨੇ ਪੁੱਛਿਆ, ਕਹਿੰਦੇ ਬਾਬਾ ਜੀ ਕਥਾ ਚ ਅੰਗਰੇਜ਼ੀ ਵੀ ਵਿੱਚ ਬੋਲਦੇ ਹੋ, ਕਹਿੰਦੇ ਕਿੰਨੀਆਂ ਕੁ ਕਲਾਸਾਂ ਪੜ੍ਹੇ ਹੋ? ਕਹਿੰਦੇ ਭਾਈ ਤਿੰਨ ਕਲਾਸਾਂ ਪੜ੍ਹੇ ਆ। ਕਹਿੰਦੇ ਮਹਾਰਾਜ ਤੀਜੀ ਤੱਕ ਇੰਗਲਿਸ਼ ਪੜ੍ਹਾ ਦਿੰਦੇ ਸੀ ਉਦੋਂ, ਮਹਾਰਾਜ ਤੀਜੀ ਕਲਾਸ ਵਿੱਚ ਅੰਗਰੇਜ਼ੀ ਪੜ੍ਹਾ ਦਿੰਦੇ ਸੀ। ਉਹ ਕਹਿੰਦੇ ਭਾਈ ਤੁਹਾਡੇ ਵਾਲੀਆਂ ਤਿੰਨ ਨਹੀਂ ਪੜ੍ਹੇ, ਅਸੀਂ ਗੁਰੂ ਨਾਨਕ ਵਾਲੀਆਂ ਤਿੰਨ ਪੜ੍ਹੇ ਆ। ਮਨ ਕਰਕੇ, ਬਚਨਾਂ ਕਰਕੇ, ਕਰਮਾਂ ਕਰਕੇ ਸਤ ਬਚਨ ਸਤ ਬਚਨ ਸਤ ਬਚਨ, ਹੋਰ ਮੂਹਰੇ ਕੁਝ ਵੀ ਨਹੀਂ ਬੋਲਣਾ। ਇਹ ਤਿੰਨ ਕਲਾਸਾਂ ਮਨ ਕਰਕੇ, ਬਚਨਾਂ ਕਰਕੇ, ਕਰਮਾਂ ਕਰਕੇ, ਇੱਕੋ ਹੀ ਗੱਲ ਕਹਿਣੀ ਜੀ ਸਤ ਬਚਨ, ਮੂਹਰਿਓਂ ਬੋਲਣਾ ਹੀ ਨਹੀਂ ਕੁਝ। ਮੈਂ ਐਸੇ ਗੁਰਮੁਖ ਪਿਆਰੇ ਵੇਖੇ, ਜਦੋਂ ਸਾਧੂ ਬਜ਼ੁਰਗ ਅਵਸਥਾ ਵਿੱਚ ਚਲੇ ਜਾਂਦੇ ਨਾ, ਕਈ ਵਾਰ ਉਹਨਾਂ ਦੀ ਗੱਲ ਕੋਲ ਖੜੇ ਸੇਵਾਦਾਰ ਨੂੰ ਸਮਝ ਨਹੀਂ ਆਉਂਦੀ ਵੀ ਉਹ ਕੀ ਕਹਿੰਦੇ ਆ, ਉਹ ਹੌਲੀ ਬੋਲਦੇ ਨੇ। ਐਸੇ ਪਿਆਰੇ ਵੇਖੇ ਜੋ ਮਹਾਂਪੁਰਸ਼ਾਂ ਕਿਹਾ ਪਤਾ ਨਹੀਂ ਕੀ ਕਿਹਾ, ਪਰ ਉਹ ਕੋਲ ਆ ਬੈਠਿਆਂ ਰਹਿਣ ਵਾਲਿਆਂ ਦੁਆਰਾ ਨਹੀਂ ਦੁਹਰਾਇਆ ਮਹਾਰਾਜ ਸਤ ਬਚਨ। ਕਈ ਵਾਰ ਤਾਂ ਸਾਧੂ ਵੀ ਹੱਸ ਪੈਂਦੇ ਵੀ ਇਹਨੂੰ ਪਤਾ ਤਾਂ ਲੱਗਾ ਨਹੀਂ ਕਿਹਾ ਕੀ ਹੈ, ਕਹਿ ਇਹਨੇ ਸਤ ਬਚਨ ਦਿੱਤਾ। ਸੰਤ ਵੀ ਹੱਸ ਪੈਂਦਾ, ਇਹਨੂੰ ਪਤਾ ਨਹੀਂ ਲੱਗਾ ਮੈਂ ਕੀ ਕਿਹਾ, ਪਰ ਇਹਨੇ ਸਤ ਬਚਨ ਕਹਿਤਾ। ਪਤਾ ਕਿਉਂ? ਇਹ ਪੜ੍ਹਾਈ ਹੈ ਗੁਰੂ ਨਾਨਕ ਦੇ ਘਰ ਦੀ, ਇੱਥੇ ਮੋਹਰੇ ਕੋਈ ਆਰਗੂਮੈਂਟ ਨਹੀਂ, ਸਤ ਬਚਨ। ਅੱਜ ਜਦੋਂ ਸੇਵਾਦਾਰ ਕਹਿੰਦਾ ਬੀਬੀ ਜੇ ਮਹਾਂਪੁਰਸ਼ਾਂ ਕਹਿਤਾ ਨਾ ਵੀ ਪਰਸੋਂ ਹੀ ਕੰਮ ਹੋ ਗਿਆ, ਹੁਣ ਨਾ ਬੋਲੀ, ਹੁਣ ਤੂੰ ਜਾ ਘਰ ਨੂੰ। ਉਹ ਚਲੀ ਗਈ। ਤੇ ਫਿਰ ਪਤਾ ਕੀ ਹੋਇਆ, ਦੋ ਕੁ ਦਿਨ ਲੰਘੇ, ਅੰਮ੍ਰਿਤਸਰ ਦਾ ਜਿਹੜਾ ਸੈਸ਼ਨ ਜੱਜ ਸੀ ਉਹ ਬਦਲ ਕੇ ਨਵਾਂ ਆਇਆ। ਨਵਾਂ ਸੈਸ਼ਨ ਜੱਜ ਜੱਜ ਜਿਹੜਾ ਉਹ ਸੈਂਟਰਲ ਜੇਲ੍ਹ ਸ਼੍ਰੀ ਅੰਮ੍ਰਿਤਸਰ ਤੋਂ ਲੰਘ ਰਿਹਾ ਸੀ। ਜਦੋਂ ਸੈਂਟਰਲ ਜੇਲ੍ਹ ਦੇ ਮੋਹਰੇ ਉਹ ਲੰਘਿਆ, ਹੁਣ ਕੁਦਰਤ ਇਦਾਂ ਖੇਡ ਖੇਡਦੀ ਹੈ, ਜੱਜ ਦੇ ਮਨ 'ਚ ਫੁਰਨਾ ਆਇਆ ਵੀ ਜੇਲ੍ਹ ਦਾ ਦੌਰਾ ਕਰਨਾ ਚਾਹੀਦਾ। ਉਹਨੇ ਡਰਾਈਵਰ ਨੂੰ ਕਿਹਾ ਗੱਡੀ ਜੇਲ੍ਹ 'ਚ ਲੈ ਜਾ। ਸੈਂਟਰਲ ਜੇਲ੍ਹ ਅੰਮ੍ਰਿਤਸਰ ਲੈ ਗਿਆ। ਜਦੋਂ ਜੇਲ੍ਹ ਵਿੱਚ ਜੱਜ ਗਿਆ, ਨੱਠ ਭੱਜ ਪੈ ਗਈ। ਜੇਲ੍ਹ ਸੁਪਰਡੈਂਟ ਦਵਾ ਦਵਾ ਆਇਆ ਜੀ, ਜੱਜ ਸਾਹਿਬ ਆਏ ਨੇ, ਜੱਜ ਸਾਹਿਬ ਆਏ। ਆਫਿਸ ਵਿੱਚ ਬਿਠਾਇਆ, ਜਲ ਪਾਣੀ ਛਕਾਉਣ ਲੱਗ ਪਏ। ਤਾਂ ਉਹ ਪੁੱਛਣ ਲੱਗ ਪਏ ਕਿੰਨੇ ਕੈਦੀ ਨੇ, ਕਿਹੜੇ ਕਿਹੜਾ ਕ੍ਰਾਈਮ ਜ਼ਿਆਦਾ ਹੁੰਦਾ, ਕੀ ਕ੍ਰਾਈਮ ਦਾ ਵੇਸ ਹੈ, ਉਹ ਜੇਲ੍ਹ ਸੁਪਰਡੈਂਟਾਂ ਤੋਂ ਪਤਾ ਲੱਗਦਾ, ਕਿੰਨੇ ਕੁ ਲੋਕ ਸੁਧਰਦੇ ਨੇ, ਜੱਜ ਬੜੀ ਨੌਲੇਜ ਲੈਂਦੇ ਨੇ, ਕਿੰਨੇ ਕੁ ਲੋਕਾਂ ਨੂੰ ਪਛਤਾਵਾ ਹੁੰਦਾ, ਜੇਲ੍ਹ ਸੁਪਰਡੈਂਟ ਨੂੰ ਪੁੱਛ ਰਿਹਾ। ਅੱਧਾ ਪੌਣਾ ਘੰਟਾ ਉਹ ਜੱਜ ਜਿਹੜਾ ਹੈ ਜੇਲ੍ਹ ਸੁਪਰਡੈਂਟ ਦੇ ਆਫਿਸ ਵਿੱਚ ਜੇਲ੍ਹ ਵਿੱਚ ਬੈਠਾ ਰਿਹਾ। ਉਹ ਜਿਹੜੇ ਜਲ ਪਾਣੀ ਛਕਾਉਂਦੇ ਸੀ ਨਾ, ਚਾਹ ਪਾਣੀ ਕੋਲਡ ਡਰਿੰਕ, ਉਹਨਾਂ ਵਿੱਚੋਂ ਹੀ ਉਹ ਨੌਜਵਾਨ ਇੱਕ ਛਕਾ ਰਿਹਾ ਜਿਹੜਾ ਝੂਠੀ ਜ਼ਮਾਨਤ ਦੇ ਕੇਸ ਵਿੱਚ ਅੰਦਰ ਹੈ। ਤਿੰਨ ਚਾਰ ਵਾਰ ਜੱਜ ਦੇ ਮੋਹਰਿਓਂ ਲੰਘਿਆ, ਬਾਰ-ਬਾਰ ਜੱਜ ਦੀ ਨਜ਼ਰ ਉਹਦੇ ਤੇ ਪਈ। ਚੌਥੀ ਪੰਜਵੀਂ ਵਾਰ ਜੱਜ ਨੇ ਕੋਲ ਬੁਲਾ ਲਿਆ, ਕਹਿੰਦਾ ਕਾਕਾ ਇੱਧਰ ਆ, ਤੇਰਾ ਚਿਹਰਾ ਦੱਸਦਾ ਨਹੀਂ ਵੇ ਤੂੰ ਕੋਈ ਕ੍ਰਾਈਮ ਕੀਤਾ, ਤੂੰ ਜੇਲ੍ਹ 'ਚ ਕਿਵੇਂ ਆਇਆ ਬਈ?
ਉਹ ਕਹਿੰਦਾ ਜੱਜ ਸਾਹਿਬ ਮੈਂ ਝੂਠੀ ਜ਼ਮਾਨਤ ਦਿੱਤੀ ਹੈ। ਕਹਿੰਦੇ ਓਹੋ, ਇਹ ਤੇ ਮਾੜੀ ਗੱਲ ਹੈ। ਕਿਹਦੀ? ਕਹਿੰਦਾ ਜੀ ਮੇਰਾ ਫਰੈਂਡ ਹੈ, ਦੋਸਤ, ਉਹਦੇ ਕੋਲੋਂ ਕੋਈ ਲੜਾਈ ਝਗੜੇ 'ਚ ਉਹਨਾਂ ਤੋਂ ਬੰਦਾ ਮਰ ਗਿਆ ਤੇ ਮੈਂ ਜ਼ਮਾਨਤ ਦੇਣੀ ਸੀ। ਉਹ ਕਹਿੰਦੇ ਤੂੰ ਜ਼ਮਾਨਤ ਦੇ, ਮੇਰੇ ਕੋਲ ਜ਼ਮੀਨ ਹੈ ਨਹੀਂ, ਮੈਂ ਕਿਸੇ ਦੀ ਝੂਠੀ ਚਾਰ ਕਨਾਲਾਂ ਦੀ ਫਰਦ ਬਣਾਈ ਹੈ, ਝੂਠੀ ਫਰਜ਼ ਬਣਾ ਫਰਦ ਬਣਾ ਕੇ ਮੈਂ ਜ਼ਮਾਨਤ ਦੇ ਦਿੱਤੀ। ਬਾਅਦ ਚ ਤਫਤੀਸ਼ ਹੋ ਗਈ ਜੀ, ਜ਼ਮਾਨਤ ਝੂਠੀ ਨਿਕਲੀ, ਜੱਜ ਸਾਹਿਬ ਨੇ ਮੈਨੂੰ ਜੇਲ੍ਹ ਕਰਤੀ ਤੇ ਥੱਲੇ ਪਤਾ ਨਹੀਂ ਕੀ ਲਿਖ ਗਿਆ, ਮੇਰੀ ਜ਼ਮਾਨਤ ਹੀ ਨਹੀਂ ਹੁੰਦੀ। ਉਹ ਜੱਜ ਕਹਿੰਦਾ ਵੀ ਜੱਜ ਨਾਲ ਧੋਖਾ ਕਰੋਗੇ ਫਿਰ ਜ਼ਮਾਨਤ ਕਿੱਥੇ ਹੋਏਗੀ? ਚਾਰ ਸੌ ਵੀਹ ਬਾਹਰ ਕੀਤੀ ਕਿਸੇ ਨਾਲ, ਚਾਰ ਸੌ ਵੀਹ ਦਾ ਪਰਚਾ ਹੈ, ਉਹਦੀ ਜ਼ਮਾਨਤ ਹੋ ਸਕਦੀ ਹੈ ਕਿਸੇ ਦਿਨ, ਪਰ ਤੂੰ ਜੱਜ ਨਾਲ ਇਹ ਚਾਰ ਸੌ ਵੀਹ ਕਰ ਰਿਹਾ। ਉਹ ਕਹਿੰਦਾ ਜੀ ਗਲਤੀ ਹੋ ਗਈ। ਤੇ ਜੱਜ ਵੇਖੋ, ਉਹੀਓ ਜੱਜ ਜੇਲ੍ਹ ਵਿੱਚ ਬਹਿ ਕੇ ਕਹਿੰਦਾ, ਕਹਿੰਦਾ ਬੇਟਾ ਗੱਲ ਸੁਣ, ਅੱਗੇ ਤੋਂ ਕਿਸੇ ਦੀ ਝੂਠੀ ਜ਼ਮਾਨਤ ਤੇ ਨਾ ਦੇਂਗਾ? ਕਹਿੰਦਾ ਜੀ ਬਿਲਕੁਲ ਨਹੀਂ ਦਵਾਂਗਾ। ਕਹਿੰਦਾ ਗਲਤੀ ਮਹਿਸੂਸ ਕਰਦਾ? ਕਹਿੰਦਾ ਹਾਂਜੀ ਮੈਂ ਗਲਤੀ ਮੰਨਦਾ। ਉੱਥੇ ਬੈਠੇ ਜੱਜ ਨੇ ਰੀਡਰ ਨੂੰ ਕਿਹਾ ਇਹਦੀ ਫਾਈਲ ਮੰਗਾਓ। ਅਦਾਲਤ ਚੋਂ ਫਾਈਲ ਜੇਲ੍ਹ ਵਿੱਚ ਲਿਆਂਦੀ। ਜੇਲ੍ਹ ਸੁਪਰਡੈਂਟ ਦੇ ਦਫ਼ਤਰ ਵਿੱਚ ਬਹਿ ਕੇ ਜੱਜ ਨੇ ਪੂਰਾ ਕੇਸ ਸਟੱਡੀ ਕੀਤਾ। ਅੱਧੇ ਘੰਟੇ ਬਾਅਦ ਉਸੇ ਜੱਜ ਨੇ ਜੇਲ੍ਹ ਵਿੱਚ ਹੀ ਉਹਨੂੰ ਬਰੀ ਕਰਕੇ ਕਿਹਾ ਸੁਪਰਡੈਂਟ ਨੂੰ ਵੀ ਚਾਰ ਵਜੇ ਬੰਦਾ ਭੇਜ ਦੇ, ਬਰੀ ਕਰ ਦਿੱਤਾ। ਜਦੋਂ ਸਾਧੂਆਂ ਦੀ ਜਾਮਣੀ ਪੈ ਜਾਏ ਵਕੀਲਾਂ ਦੀ ਲੋੜ ਨਹੀਂ ਰਹਿੰਦੀ, ਬਿਨਾਂ ਵਕੀਲ ਤੋਂ ਉਹਨੂੰ ਸਾਧ ਸੰਗਤ ਜੇਲ੍ਹ ਵਿੱਚੋਂ ਬਰੀ ਕੀਤਾ। ਇੱਥੋਂ ਤੱਕ ਰੱਬ ਦੇ ਪਿਆਰਿਆਂ ਦੀ ਚੱਲਦੀ, ਜਿਸ ਕਾ ਕੀਆ ਦਰਗਾਹ ਚੱਲੇ ਕੋ ਤਿਸਨੋ ਨਦਰ ਲੈ ਆਵੇ ਤਲੇ, ਉਹਦੀਆਂ ਅੱਖਾਂ ਥੱਲੇ ਕੌਣ ਆ ਸਕਦਾ? ਸਾਧ ਸੰਗਤ ਜਿਹਦਾ ਰੱਬ ਦੀ ਦਰਗਾਹ ਵਿੱਚ ਚੱਲਦਾ।